ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਜੀ ਤੁਸੀਂ ਸਾਰੇ ਜਾਣਦੇ ਹੀ ਹੋ, ਵੱਡਾ ਗਰੇਵਾਲ ਨਾਮ ਦੇ ਗਾਉਣੇ ਵਾਲੇ ਨੇ ਦਾਸ ਦੇ ਵਿਰੁੱਧ ਵੀਡੀਓ ਪਾਈ ਐਡੀਲੇਡ ਦੇ ਵਿੱਚ ਪਹਿਲਾਂ, ਤੇ ਉਸ ਦਿਨ ਵੀਡੀਓ ਵੀ ਪਾਈ ਸਨੈਪਚੈਟ ਤੇ। ਮੌਕੇ ਤੇ ਮੌਕੇ ਵੀਡੀਓ ਪਾਤੀ, ਜਦ ਤੱਕ ਦਾਸ ਤੱਕ ਪਹੁੰਚੀ। ਇਹ ਕਹਿ ਰਿਹਾ ਸੀ, ਉਹਦੇ ਚੈਲੰਜ ਕਰ ਰਿਹਾ ਸੀ ਸਾਨੂੰ ਆ ਕੇ ਮਿਲੇ, ਸਿੰਗਰਾਂ ਦੇ ਵਿਰੁੱਧ ਬੋਲਦਾ। ਬਹੁਤ ਇਹਨੇ ਬਕਵਾਸ ਕੀਤਾ ਉਸ ਵੀਡੀਓ ਦੇ ਵਿੱਚ। ਮੈਨੂੰ ਤਾਂ ਪਤਾ ਵੀ ਨਹੀਂ ਸੀ ਕਿ ਵੱਡਾ ਗਰੇਵਾਲ ਨਾਮ ਦੀ ਚੀਜ਼ ਹੈ ਕੀ ਆ, ਹੈ ਕੌਣ ਆ ਇਹ ਸਿੰਗਰ। ਤੇ ਜਦੋਂ ਦਾਸ ਕੋਲ ਵੀਡੀਓ ਪਹੁੰਚੀ ਜੀ, ਦਾਸ ਨੇ ਇਹਨੂੰ 5 ਮਿੰਟ ਬਾਅਦ reply ਕੀਤਾ ਤੇ ਅੱਗੋਂ ਇਹਦਾ reply ਆਇਆ ਜੀ, ਮੈਂ ਤਾਂ ਮੈਲਬਰਨ ਪਹੁੰਚ ਗਿਆ। ਕਹਿੰਦਾ ਹੁਣ ਮਗਰੋਂ ਮੈਨੂੰ ਧਮਕੀਆਂ ਮਾਰਦਾ, ਅੱਜ ਵੀ ਮਿਲ ਲਵੇ। ਮੈਂ ਉੱਥੇ ਗਿਆ ਸੀ, ਇਹਨੂੰ ਵੀ ਆ ਜਾ ਤੇ ਤੀਜੇ ਦਿਨ ਮਿਲ ਲੈਂਦੇ ਆਪਾਂ, ਇਹਨੂੰ ਐਡਰੈਸ ਦਿੱਤਾ ਸੀਗਾ। ਤੇ ਫਿਰ ਇਹ ਕਹਿੰਦਾ ਜੀ ਮੈਨੂੰ ਧਮਕੀਆਂ ਮਾਰਦਾ, ਹੁਣ ਮੈਂ ਇੱਥੇ ਪਹੁੰਚ ਗਿਆ, ਹੁਣ ਮੇਰੇ ਪਹੁੰਚੇ ਤੇ ਪਾਉਂਦਾ ਵੀਡੀਓ, ਪਹਿਲਾਂ ਪਾਈ ਨਹੀਂ। ਚਲੋ ਫਿਰ ਦਾਸ ਨੇ ਕਿਹਾ ਵੀ ਕੋਈ ਗੱਲ ਨਹੀਂ, ਸਿੰਘ ਮੈਲਬਰਨ ਆਉਣਗੇ। ਦਾਸ ਪਹੁੰਚਿਆ ਇੱਥੇ ਮੈਲਬਰਨ, ਤਾਂ ਫਿਰ ਇਹ ਕਹਿੰਦੇ ਜੀ ਅਸੀਂ ਗੁਰਦੁਆਰਾ ਸਾਹਿਬ ਵਿਖੇ ਵਿਚਾਰ ਕਰਨੀ ਆ। ਇਹਦੇ ਬੰਦਿਆਂ ਨਾਲ ਗੱਲ ਹੋ ਰਹੀ ਸੀਗੀ। ਅਸੀਂ ਇਹਨੂੰ ਕਿਹਾ ਕਿ ਜਰਮਨੀ ਦਾ ਮਾਮਲਾ ਸਾਨੂੰ ਯਾਦ ਆ, ਅਸੀਂ ਉੱਥੇ ਫਰਜ਼ ਕਰ ਲਓ ਦੋਵੇਂ ਧਿਰਾਂ ਆਉਂਦੀਆਂ, ਅਸੀਂ ਸਹਿਮਤ ਹੁੰਦੇ, ਅਸੀਂ ਵਿਚਾਰ ਕਰਨ ਲਈ ਸਹਿਮਤ, ਕੋਈ ਤੀਜਾ ਬੰਦਾ ਹੁੱਲੜਬਾਜੀ ਕਰ ਦਿੰਦਾ ਉੱਥੇ, ਤਾਂ ਉੱਥੇ ਬਦਨਾਮੀ ਸਾਡੀ ਸਾਰੀ ਕੌਮ ਦੀ ਆ। ਸੋ ਅਸੀਂ ਗੁਰਦੁਆਰੇ ਤੋਂ ਇਹਨਾਂ ਨੂੰ ਨਾ ਕਰਤਾ, ਅਸੀਂ ਕਿਹਾ ਕਿ ਅਸੀਂ ਪਬਲਿਕ ਪਲੇਸ ਤੇ ਗੱਲ ਕਰਾਂਗੇ, ਕੋਈ ਪਾਰਕ ਦਾ ਐਡਰੈਸ ਦੇ ਦਿਓ ਸਾਨੂੰ ਜਾਂ ਕੋਈ ਹੋਰ ਐਡਰੈਸ ਦੇ ਦਿਓ ਜਿਹੜੀ ਪਬਲਿਕ ਪਲੇਸ ਹੋਵੇ, ਜਨਤਕ ਥਾਂ। ਤੇ ਫਿਰ ਜੀ ਇਹਨਾਂ ਨੇ ਇੱਕ ਪਾਰਕ ਦਾ ਐਡਰੈਸ ਦਿੱਤਾ। ਅਸੀਂ ਇਹਨਾਂ ਨੂੰ ਕਿਹਾ ਸੀ ਕਿ ਜਿਹੜਾ ਐਡਰੈਸ ਹੋਊਗਾ ਪਾਰਕ ਦਾ, ਇਹਦੇ ਨਾਲ ਗੱਲ ਹੋਈ ਸੀ ਕਿ ਭਰਾ ਉਹ ਤੁਸੀਂ ਲੋਕਾਂ ਨੂੰ ਨਾ ਦੱਸਿਓ, ਕਿਉਂਕਿ ਸਾਰਾ ਪੰਜਾਬ, ਪੰਜਾਬ ਛੱਡੋ ਪੂਰੇ ਵਿਸ਼ਵ ਦੇ ਵਿੱਚ ਜਿੱਥੇ ਜਿੱਥੇ ਵੀ ਸਾਡੇ ਪੰਜਾਬੀ ਭਾਈਚਾਰਾ ਸਾਡਾ ਬੈਠਾ ਆ, ਉਹ ਸਾਰੇ ਉਹ ਚਾਹੁੰਦੇ ਸੀ ਦੇਖਣਾ ਇਸ ਘਟਨਾ ਨੂੰ। ਤੇ ਮੈਲਬਰਨ ਦੇ ਵਿੱਚ ਤਾਂ ਸਾਰੇ ਹੀ ਉਤਾਵਲੇ ਹੋਏ ਪਏ ਸੀ, ਕਈ ਇੱਥੇ ਤਾਂ ਵੀਰ ਛੁੱਟੀ ਲਈ ਫਿਰਦੇ ਨੇ ਕੰਮ ਤੋਂ, ਉਹ ਕਹਿੰਦੇ ਅਸੀਂ ਤਾਂ ਦੇਖਣਾ ਸਾਰਾ। ਇਹਨੇ ਉੱਥੇ ਜੀ ਸਟੇਟਸ ਪਾਤਾ ਫਲਾਣੀ ਜਗ੍ਹਾ ਤੇ ਸ਼ਾਮ ਨੂੰ ਇੰਨੇ ਵਜੇ ਪਹੁੰਚ ਜਾਓ। ਹੁਣ ਉੱਥੇ ਹੋਇਆ ਕੀ, ਅਸੀਂ ਤਾਂ ਚਾਹੁੰਦੇ ਸੀ ਪੰਜ ਪੰਜ ਜਾਣੇ ਬੈਠ ਕੇ ਗੱਲ ਕਰੀਏ, ਦਾਸ ਹੋਣੀ ਉੱਥੇ ਪਹੁੰਚ ਗਏ। ਪਹੁੰਚੇ ਤਾਂ ਉੱਥੇ ਆਪ ਨਹੀਂ ਆਇਆ, ਇਹਦੇ ਵੱਲੋਂ ਕੁਝ ਬੰਦੇ ਆਏ, ਉੱਥੇ ਹੋਰ ਵੀ ਸੰਗਤ ਇਕੱਠੀ ਹੋ ਗਈ। ਤੇ ਸੰਗਤ ਇਕੱਠੀ ਹੋਈ, ਜਦੋਂ ਇਹ ਪਹੁੰਚੇ ਨੇ ਉੱਥੇ ਨਾਲੇ ਪੁਲਿਸ ਆਈ ਆ। ਅਸੀਂ ਤਾਂ ਉੱਥੇ ਖੜੇ, ਤੁਸੀਂ ਸੰਗਤ ਦੇ ਵਿੱਚ ਅਸੀਂ ਖੜੇ ਇੰਤਜ਼ਾਰ ਕਰ ਰਹੇ ਸੀ, ਸਾਨੂੰ ਹਜੇ 10 ਕੁ ਮਿੰਟ ਹੋਏ ਸੀ ਜਦੋਂ ਇਹਦੀਆਂ ਗੱਡੀਆਂ ਆਈਆਂ ਨੇ। ਉਦੋਂ ਬਾਅਦ 'ਚ ਉਹ ਵੀ ਆਪ ਨਹੀਂ ਆਇਆ ਵੱਡਾ ਗਰੇਵਾਲ। ਇਹ ਆਪ ਵੀ ਇਹ ਲਾਈਵ ਦੇ ਵਿੱਚ ਕਹਿ ਚੁੱਕੇ ਨੇ, ਇਹਦੇ ਬੰਦੇ ਖੁਦ ਮੰਨ ਚੁੱਕੇ ਨੇ ਕਿ ਹਾਂਜੀ ਵੱਡਾ ਗਰੇਵਾਲ ਨਹੀਂ ਉੱਥੇ ਆਇਆ, ਅਸੀਂ ਉਹਦੀ ਥਾਂ ਤੇ ਗੱਲ ਕਰਨ ਦੇ ਲਈ ਆਏ ਹਾਂ। ਪਹਿਲਾਂ ਤਾਂ ਇਹ ਧਮਕੀ ਦਿੰਦਾ ਆ ਮੈਨੂੰ ਉੱਥੇ ਐਡੀਲੇਡ ਦੇ ਵਿੱਚ ਮੌਕੇ ਤੇ ਜਿਹੜੀ ਵੀਡੀਓ ਪਾ ਕੇ ਭੱਜਿਆ ਇਹ, ਕਿ ਮੈਨੂੰ ਆ ਕੇ ਮਿਲੇ। ਫਿਰ ਇਹ ਜਦੋਂ ਵੀਡੀਓ ਪਾਈ ਫਿਰ ਕਹਿੰਦਾ ਮੈਂ ਮੈਲਬਰਨ ਫਿਰਦਾ, ਮੈਲਬਰਨ ਆ ਜਾਵੇ। ਹੁਣ ਦਾਸ ਐਡੀਲੇਡ ਤੋਂ ਮੈਲਬਰਨ ਆਇਆ, ਫਿਰ ਇਹ ਕਹਿੰਦਾ ਜੀ ਪਾਰਕ ਦੇ ਵਿੱਚ ਮਿਲਦੇ ਆ। ਪਾਰਕ ਦੇ ਵਿੱਚ ਇਹਨੇ ਬੰਦੇ ਭੇਜਤੇ ਆਪਣੇ ਵੱਲੋਂ ਗੱਲ ਕਰਨ ਦੇ ਲਈ, ਆਪਣੇ ਬਿਹਾਫ ਤੇ ਗੱਲ ਕਰਨ ਦੇ ਲਈ। ਹੁਣ ਜੇ ਮਰਦ ਸੀਗਾ ਇਹ ਤਾਂ ਗੱਲ ਕਰਦਾ ਸਾਡੇ ਨਾਲ ਸਿੱਧੀ ਮੂੰਹ ਤੇ। ਇੱਕ ਵੀਡੀਓ ਪਾਈ ਜਾਂਦਾ ਵਾਰ-ਵਾਰ ਲਾਈਵ, ਕਹੀ ਜਾਂਦਾ ਮੋਬਾਈਲ ਦੇ ਵਿੱਚ ਆਹ ਦੇਖੋ ਜੀ ਨੰਬਰ ਡਾਇਲ ਕਰਦਾ, ਹੁਣ ਵੱਡੇ ਬਰਿਆੜੇ ਚੱਕਦੇ ਨਹੀਂ, ਫੋਨ ਨਹੀਂ ਚੱਕਦੇ।
ਸਿੱਧੀ ਗੱਲ ਕਹਿਣਾ ਚਾਹੁੰਦਾ, ਅਸੀਂ ਨਮਰਦ ਨਹੀਂ ਹੈਗੇ ਜਿਹੜੇ ਫੋਨ ਤੇ ਗੱਲਾਂ ਕਰੀਏ। ਸਿੱਧਾ ਹਿੱਕ ਡਾਹ ਕੇ ਸਾਹਮਣੇ ਆ ਕੇ ਖੜਦਾ ਸਿੰਘ ਦੇ, ਫੇਰ ਗੱਲ ਬਣਦੀ। ਉਦੋਂ ਆਪਣੇ ਵੱਲੋਂ ਬੰਦੇ ਭੇਜਦੇ ਨੇ ਕਿ ਗੱਲ ਕਰੋ ਗਾਹਾਂ ਜਾ ਕੇ। ਚਲੋ ਮੌਕੇ ਤੇ ਪੁਲਿਸ ਆ ਗਈ, ਮੈਂ ਲਾਈਵ ਵੀ ਪਾਇਆ, ਤੁਸੀਂ ਲਾਈਵ ਵੀ ਦੇਖ ਸਕਦੇ ਹੋ ਇਸ ਤੋਂ ਪਹਿਲਾਂ ਜਿਹੜਾ ਲਾਈਵ ਟੈਲੀਕਾਸਟ ਕੀਤਾ। ਮੌਕੇ ਤੇ ਪੁਲਿਸ ਆਈ, ਇਹੀ ਸੱਦ ਕੇ ਲੈ ਕੇ ਆਏ ਸੀ ਪੁਲਿਸ ਨੂੰ। ਤੇ ਦਾਸ ਨੇ ਕਿਹਾ ਵੀ ਚਲੋ ਠੀਕ ਆ, ਲਾਈਵ ਦੇ ਵਿੱਚ ਦੱਸਿਆ ਕਿ ਇਹ ਕਹਿ ਰਿਹਾ ਨਹੀਂ ਹੁਣ ਅਸੀਂ ਇੱਕ ਹੋਰ ਸਾਂਝੀ ਥਾਂ ਤੇ ਜਾਣਾ, ਕਿਤੇ ਗੈਰਾਜ ਦੇ ਵਿੱਚ ਜਾਣਾ ਕਿਤੇ। ਅਸੀਂ ਗੈਰਾਜ ਵਿੱਚ ਜਾਣ ਨੂੰ ਤਿਆਰ ਹੋ ਗਏ ਜੀ। ਹੁਣ ਗੈਰਾਜ ਵਿੱਚ ਜਾਣ ਨੂੰ ਜਦੋਂ ਤਿਆਰ ਹੋਏ, ਮੈਂ ਕਹਿਤਾ ਸੀ ਕਿ ਅਸੀਂ ਚੱਲੇ ਹਾਂ ਹੁਣ ਉਸ ਥਾਂ ਤੇ। ਫਿਰ ਪਤਾ ਲੱਗਿਆ ਜੀ ਗੈਰਾਜ ਤਾਂ ਇਹਦਾ ਆਪਣਾ ਆ ਬੰਦਿਆਂ ਦਾ, ਜਿਹੜੇ ਇਹਨੂੰ ਪ੍ਰਮੋਟ ਕਰ ਰਹੇ ਨੇ, ਪ੍ਰਮੋਟਰਾਂ ਦਾ। ਹੁਣ ਦੱਸੋ ਜਿਹੜੇ ਬੰਦੇ ਨਾਲ ਅਸੀਂ ਵਿਚਾਰ ਕਰਨ ਜਾ ਰਹੇ ਹਾਂ, ਉਹਦੀ ਅਸੀਂ ਪਰਸਨਲ ਜਗ੍ਹਾ ਤੇ ਕਿਉਂ ਜਾਈਏ, ਪ੍ਰਾਈਵੇਟ ਪ੍ਰਾਪਰਟੀ ਤੇ? ਜਿਵੇਂ ਇੰਡੀਆ ਦੇ ਵਿੱਚ ਕੇਸ ਪਾ ਦਿੰਦੇ ਨੇ ਜੀ 452 ਦਾ ਵੀ ਘਰ ਤੇ ਹਮਲੇ ਦਾ, ਉੱਥੇ ਸਾਡੇ ਤੇ ਤਾਂ ਕੇਸ ਪੈਣ ਨੂੰ ਮਿੰਟ ਨਹੀਂ ਲੱਗਣਾ। ਅਸੀਂ ਇਹਨੂੰ ਕਿਹਾ ਸੀ ਵੀ ਪਬਲਿਕ ਪਲੇਸ ਤੇ ਮਿਲ ਜੇ ਬੰਦੇ ਦਾ ਪੁੱਤ ਆ। ਪਬਲਿਕ ਪਲੇਸ ਤੇ ਇਹ ਆਪ ਪਹੁੰਚਿਆ ਨਹੀਂ ਖੁਦ, ਇਹਨੇ ਖੁਦ ਵੱਲੋਂ ਬੰਦੇ ਭੇਜੇ। ਤੇ ਹੁਣ ਇਹ ਮਗਰੋਂ ਗਿੱਦੜ ਧਮਕੀਆਂ ਮਾਰਦਾ ਆ, ਆਹ ਦੇਖੋ ਜੀ ਫੋਨ ਨਹੀਂ ਚੱਕਦੇ, ਆਹ ਨਹੀਂ ਕਰਦੇ, ਭੱਜ ਗਏ। ਪਹਿਲੀ ਗੱਲ ਦਸ਼ਮੇਸ਼ ਪਿਤਾ ਦੇ ਪੁੱਤਾਂ ਭੱਜਣਾ ਸਾਨੂੰ ਆਉਂਦਾ ਨਹੀਂ। ਐਡੀਲੇਡ ਤੋਂ ਉਈਓ ਨਹੀਂ ਆਇਆ ਸਿੰਘ ਮੈਲਬਰਨ, ਤੈਨੂੰ ਟੱਕਰਨ ਦੇ ਲਈ ਉਹ ਆਇਆ ਸੀ। ਤੇ ਤੈਨੂੰ ਇੱਕ ਗੱਲ ਹੋਰ ਕਹੀ ਸੀ ਕਿ ਜੇ ਤੂੰ ਇੱਥੇ ਵਿਚਾਰਾਂ ਨਹੀਂ ਕਰਨੀਆਂ ਤਾਂ ਤੂੰ ਪਰਥ ਵੀ ਭੱਜ ਲਈਆਂ ਸੀ, ਉੱਥੇ ਵੀ ਆ ਜਾਂਗੇ। ਪਰ ਜੇ ਤੂੰ ਪਰਥ ਤੋਂ ਵੀ ਭੱਜ ਕੇ ਇੰਡੀਆ ਚਲੇ ਗਿਆ ਤਾਂ ਇੰਡੀਆ 'ਚ ਵੀ ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਦੇ ਸਿੰਘ ਬੈਠੇ ਨੇ, ਉਹ ਤੇਰੇ ਨਾਲ ਵਿਚਾਰਾਂ ਕਰਨਗੇ। ਤੇ ਹੁਣ ਇਹ ਗੱਲਾਂ ਕਰਦਾ ਜੀ ਇਹ ਭੱਜ ਗਿਆ ਹੋ ਗਿਆ, ਖੁਦ ਵਿਚਾਰ ਕਰਨ ਦੇ ਲਾਇਕ ਜਿਹੜਾ ਬੰਦਾ ਹੈ ਨਹੀਂਗਾ, ਦਮ ਨਹੀਂ ਰੱਖਦਾ। ਉਹ ਉੱਥੋਂ ਮੈਂ ਇੰਨੇ ਸੈਂਕੜੇ ਕਿਲੋਮੀਟਰ ਦੂਰ ਤੋਂ ਆਇਆ ਆ। ਬਾਕੀ ਦੇਖ ਲਓ ਵੀਰ ਸਿੰਘ ਸਾਹਿਬ ਸਾਰੇ ਸਾਡੇ ਨਾਲ ਬੈਠੇ ਨੇ। ਸਿੰਘ ਸਾਹਿਬ ਤੁਸੀਂ ਆਪਣੇ ਵੱਲੋਂ ਕੋਈ ਵਿਚਾਰ ਪੇਸ਼ ਕਰਨੇ ਹੋ ਤਾਂ ਦੱਸ ਦਿਓ ਸੰਗਤ ਨੂੰ, ਆਪਾਂ ਤਾਂ ਕਲੀਅਰ ਕਰ ਚੁੱਕੇ ਹਾਂ ਸਾਰੀ ਗੱਲ। ਹਾਂਜੀ, ਕਿਸੇ ਵੀ ਸਿੰਘ ਨੇ ਵਿਚਾਰ ਦੇਣੇ ਹੋ? ਵੀਰ ਹਰਵਿੰਦਰ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਫੋਨ ਹਲੇ ਵੀ ਵੱਜੀ ਜਾਂਦਾ ਜੀ, ਠੀਕ ਹੈ ਜੀ। ਕੰਟੀਨਿਊਜ਼ ਲਾਈਕ ਮੋਰ ਦੈਨ ਯਾਨੀ ਕਿ 100 ਕਾਲਾਂ ਮਿਸ ਕਾਲਾਂ ਜਾ ਚੁੱਕੀਆਂ ਆ ਵੀ ਕੰਟੀਨਿਊਜ਼ ਫੋਨ ਆਈ ਜਾਂਦਾ ਕਿ ਆਪਾਂ ਉਹਨਾਂ ਦਾ ਫੋਨ ਰਿਸੀਵ ਨਹੀਂ ਕਰ ਪਾ ਰਹੇ। ਲਗਾਤਾਰ ਫੋਨ ਆਈ ਜਾਂਦਾ, ਇੰਨੇ ਪੂਰੇ ਵਰਲਡ 'ਚੋਂ ਫੋਨ ਆਈ ਜਾਂਦੇ ਆ ਕਿ ਉਹਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਲਾਈਵ ਹੋ ਕੇ ਕਹੋ ਜੀ ਆਹ ਸਾਡਾ ਫੋਨ ਨਹੀਂ ਚੱਕਦੇ, ਜੇ ਨਹੀਂ ਚੱਕਦੇ, ਉਹ ਨਹੀਂ ਚੱਕਦੇ। ਜਦੋਂ ਉਹ ਭਾਈ ਸਾਹਿਬ ਨਾਲ ਗੱਲ ਹੋ ਗਈ ਆ ਸਾਡੀ, ਅਸੀਂ ਉਹਨਾਂ ਨੂੰ ਕਿਹਾ ਵੀ ਭਾਈ ਸਾਹਿਬ ਜਦੋਂ ਤੁਸੀਂ ਆਪਣੇ ਨੰਬਰ ਤੋਂ ਫੋਨ ਕਰੋਗੇ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ, ਬਾਕੀ ਹੋਰ ਆਲੇ ਦੁਆਲਿਓਂ ਫੋਨ ਬਹੁਤ ਬਹੁਤ ਜ਼ਿਆਦਾ ਆਈ ਜਾਂਦੇ ਆ। ਅਤੇ ਉਹਨਾਂ ਨਾਲ ਸਾਡੀ ਗੱਲ ਵੀ ਹੋਈ, ਜਿੱਦਾਂ Gurjant Singh ਨੇ ਤੁਹਾਨੂੰ ਦੱਸਿਆ ਹੈ ਕਿ ਅਸੀਂ ਪਾਰਕ ਦਾ ਟਾਈਮ ਰੱਖਿਆ ਸੀਗਾ। ਅਸੀਂ ਉਹਨਾਂ ਨਾਲ ਭਾਈ ਸਾਹਿਬ ਨਾਲ ਬੜੀ ਵਧੀਆ ਤਰੀਕੇ ਨਾਲ ਗੱਲ ਕੀਤੀ ਵੀ ਭਾਈ ਅਸੀਂ ਪਾਰਕ ਦਾ ਸਿਰਫ ਪੰਜ ਪੰਜ ਬੰਦੇ ਇਸ ਕਰਕੇ ਹੀ ਬੁਲਾਏ ਸੀਗੇ ਵੀ ਅਸੀਂ ਨਹੀਂ ਚਾਹੁੰਦੇ ਕਿਸੇ ਦੀ ਹੁੱਲੜਬਾਜ਼ੀ 'ਚ ਕੋਈ ਕਿਸੇ ਦੀ ਪੱਗ ਲਹਿ ਜੇ ਤਾਂ ਆਪਣੀ ਕਮਿਊਨਿਟੀ ਦਾ ਨਾਮ ਬਦਨਾਮ ਹੁੰਦਾ, ਵੀ ਅਸੀਂ ਬੈਠ ਕੇ ਲਾਈਵ ਕਰਾਂਗੇ, ਜਿਹੜੇ ਵੀ ਲੋਕ Gurjant Singh ਦੇ ਨਾਲ ਫੋਲੋ ਕਰ ਰਹੇ ਆ, ਜੁੜੇ ਹੋਏ ਆ, ਉਹ ਚਲੋ ਲਾਈਵ ਦੇਖ ਲਊਗੇ ਸਾਰੇ ਜਣੇ। ਅਤੇ ਇਹਨੇ ਵੱਡੇ ਗਰੇਵਾਲ ਨੇ ਇਹਨੇ ਜਾਣਬੁੱਝ ਕੇ ਇਹਨਾਂ ਨੂੰ ਅਸੀਂ, ਇਹਨਾਂ ਨੇ ਆਪ ਖੁਦ ਮੇਰੀ ਰਿਕਾਰਡਿੰਗ ਪੇਜ 'ਤੇ ਪਾਈ ਹੋਈ ਆ ਤੇ ਇਹਨਾਂ ਨੂੰ ਮੈਂ ਕਹਿ ਰਿਹਾ ਕਿ ਭਾਈ ਸਾਹਿਬ, ਤੁਸੀਂ ਇਹ ਪਬਲਿਕ 'ਚ ਨਾ ਦੱਸਿਓ ਜ਼ਿਆਦਾ ਕਿ ਆਪਾਂ ਇੱਥੇ ਮਿਲ ਰਹੇ ਹਾਂ, ਕਿਉਂਕਿ ਅਸੀਂ ਤਾਂ ਆਪਸ 'ਚ ਗੱਲ ਕਰਨੀ, ਜਿਹੜੀ ਵੀ ਗੱਲ ਹੋਊਗੀ ਸਾਰਾ ਕੁਝ ਪਬਲਿਕ ਦੇ ਸਾਹਮਣੇ ਆ ਜਾਣਾ, ਬੈਠ ਕੇ ਵਿਚਾਰ ਕਰ ਲੈਣੀ ਅਸੀਂ। ਤੇ ਇਹਨਾਂ ਨੇ ਪੇਜ ਦੇ ਉੱਤੇ ਉਸੇ ਟਾਈਮ ਥੋੜੇ ਟਾਈਮ ਬਾਅਦ ਅਪਡੇਟ ਕਰਤਾ ਜੀ ਇੱਥੇ ਆ ਰਹੇ ਹਾਂ। ਤੇ ਜਦੋਂ ਹੁਣ ਉੱਥੇ ਇੰਨਾ ਇਕੱਠ ਹੋ ਜਾਣਾ ਤੇ ਓਬਵੀਅਸਲੀ ਜਦੋਂ ਕੋਈ ਉੱਥੇ ਪਾਰਕ ਦੇ ਵਿੱਚ ਇੰਨੇ ਲੋਕ ਇਕੱਠੇ ਹੋਊਗੇ ਤਾਂ ਆਲੇ ਦੁਆਲੇ ਲੋਕਾਂ ਨੂੰ ਪਤਾ ਲੱਗੂਗਾ ਵੀ ਇੱਥੇ ਕੀ ਗੱਲ ਹੈ। ਠੀਕ ਹੈ ਜੀ, ਆਪਾਂ ਇਹ ਚੀਜ਼ ਚਾਹੁੰਦੇ ਨਹੀਂ ਸੀਗੇ। ਤੇ ਫਿਰ ਇਹਨਾਂ ਨੇ ਸਾਨੂੰ ਕੋਈ ਗਰਾਜ ਦਾ ਐਡਰੈਸ ਦਿੱਤਾ। ਠੀਕ ਹੈ ਜੀ, ਆਪਾਂ ਕੋਈ ਵੀ ਇਹਨਾਂ ਦੀ ਗਰਾਜ 'ਚ ਇਸ ਕਰਕੇ ਨਹੀਂ ਗਏ ਸੀਗਾ ਜੀ ਕੱਲ ਨੂੰ ਕੋਈ ਵੀ ਗੱਲ ਹੋ ਸਕਦੀ ਹੈ। ਤੇ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਆਪਾਂ ਕਿਸੇ ਗੱਲ ਤੋਂ ਭੱਜਦੇ ਆ। ਇਹ ਸੰਗਤ ਸਭ ਕੁਝ ਜਾਣਦੀ ਹੈ, ਸਭ ਕੁਝ ਜਾਣਦੀ ਹੈ ਕਿ ਸੱਚ ਕੀ ਹੈ, ਝੂਠ ਕੀ ਹੈ।
ਹਾਂਜੀ।
ਸੱਚ ਵਾਲਾ ਬੰਦਾ ਕਦੇ ਭੱਜ ਨਹੀਂ ਸਕਦਾ। ਜਿਹਨੂੰ ਸੱਚ ਦੀ ਪਛਾਣ ਹੈ ਉਹ ਸੰਗਤ ਜਾਣਦੀ ਹੈ ਵੀ ਉਹ ਭੱਜ ਨਹੀਂ ਸਕਦਾ। ਐਵੇਂ ਸੰਗਤ ਲੋਕਾਂ ਨੂੰ ਤੁਸੀਂ ਦੁਬਿਧਾ ਦੇ ਵਿੱਚ ਨਾ ਪਾਓ ਵੀ ਆਹ ਐ ਹੋ ਗਿਆ, ਔ ਹੋ ਗਿਆ, ਇਦਾਂ ਦਾ ਕੁਝ ਨਹੀਂ ਹੈਗਾ। ਆਪਾਂ ਕਿਤੇ ਨੂੰ ਨਹੀਂ ਭੱਜ ਚੱਲੇ। ਜਿਹੜਾ ਕੰਮ ਤੁਸੀਂ, ਸਾਡੀ ਗੱਲ ਹੈਗੀ ਲੱਚਰਤਾ ਦੇ, ਲੱਚਰਤਾ ਨੂੰ ਅਸੀਂ ਨਹੀਂ ਪ੍ਰਮੋਟ ਕਰ ਸਕਦੇ। ਠੀਕ ਆ ਜੀ, ਸਾਡੀ ਤਾਂ ਸਿੱਧੀ ਲਾਈਨ ਖਿੱਚੀ ਹੋ ਆ ਕਿ ਅਸੀਂ ਲੱਚਰਤਾ ਦੇ ਖਿਲਾਫ ਗੱਲ ਕਰਾਂਗੇ, ਠੋਕ ਕੇ ਗੱਲ ਕਰਾਂਗੇ। ਤੇ ਜੇ ਤੁਸੀਂ ਇਹੀ ਕਹਿੰਦੇ ਆ ਵੀ ਕਈ ਬੰਦਿਆਂ ਦਾ, ਮੇਰੇ ਭਰਾਵਾਂ ਦਾ ਬਹੁਤ ਜ਼ਿਆਦਾ ਫੋਨ ਆਏ, ਮੈਂ ਬਹੁਤਿਆਂ ਬੰਦਿਆਂ ਦੇ ਜ਼ਿਆਦਾ ਕਾਲ ਰਿਸੀਵ ਵੀ ਕੀਤੇ ਆ ਕਿ ਮੈਂ ਕਿਹਾ ਚਲੋ ਸਾਰਿਆਂ ਦੀ ਫੀਡਬੈਕ ਵੀ ਲੈ ਲਈਏ ਵੀ ਕੀ ਕਹਿੰਦੇ ਆ। ਬਹੁਤਿਆਂ ਬੰਦਿਆਂ ਨੇ ਮੇਰੇ ਨਾਲ ਕਿਹਾ, ਭਾਜੀ ਤੁਸੀਂ ਗੱਲ ਸਹੀ ਕਰਦੇ ਆ, Gurjant Singh ਗੱਲ ਸਹੀ ਕਰਦਾ, ਥੋੜ੍ਹਾ ਜਿਹਾ ਅਗਰੈਸਿਵ ਹੋ ਜਾਂਦਾ, ਜਾਣੀ ਕਿ ਮੋਰ ਦੈਨ 80% ਲੋਕ ਇਸ ਗੱਲ ਨਾਲ ਐਗਰੀ ਹੋਏ ਆ, ਜਿੰਨੀਆਂ ਕਿ ਮੈਨੂੰ ਫੋਨ ਕਾਲਸ ਆਈਆਂ ਵੀ Gurjant Singh ਗੱਲ ਸਹੀ ਕਰਦਾ, ਥੋੜ੍ਹਾ ਜਿਹਾ ਤਰੀਕਾ ਐਦਾਂ ਨਹੀਂ, ਐਦਾਂ ਕਰ ਲਵੇ, ਐਦਾਂ ਕਰ ਲਵੇ। ਅਸੀਂ ਉਹਨਾਂ ਨੂੰ ਕਿਹਾ ਵੀ ਭਾਈ ਸਾਹਿਬ ਜੀ ਦੇਖੋ, ਅਸੀਂ ਤੁਹਾਡਾ ਹੁਕਮ ਸਿਰ ਮੱਥੇ, ਅਸੀਂ ਗੁਰਜੰਟ ਭਾਜੀ ਨਾਲ ਗੱਲ ਕਰਾਂਗੇ, ਤੁਹਾਡਾ ਮੈਸੇਜ ਜ਼ਰੂਰ ਲਾ ਦੇਵਾਂਗੇ ਕਿ ਉਹ ਅਗਰੈਸਿਵ ਹੋ ਕੇ ਗੱਲ ਨਾ ਕਰਨ, ਕਿ ਉਹਨਾਂ ਦਾ ਮੈਸੇਜ ਜਿਹੜਾ ਆ ਉਹ ਖਰਾਬ ਨਾ ਹੋਵੇ, ਕਿ ਸਿੱਧਾ ਲੋਕਾਂ ਤੱਕ ਪਹੁੰਚੇ। ਤਾਂ ਤੁਸੀਂ ਹੁਣ ਇਹ ਦੱਸੋ, ਕਈ ਲੋਕ ਕਹਿੰਦੇ ਆ ਵੀ ਭਾਈ ਤੁਸੀਂ ਹੁਣ ਤੁਹਾਨੂੰ ਇਹ ਚੰਗਾ ਲੱਗਦਾ ਕਿ ਜਦੋਂ ਸਿੰਗਰ ਸਟੇਜ ਦੇ ਉੱਤੇ ਮਾਂ ਭੈਣ ਦੀਆਂ ਗਾਲਾਂ ਢੋਲਾਂ ਢੂਲਾਂ ਢੂਲਾਂ ਨਾਲ ਸਾਨੂੰ ਸਾਜ਼ਾਂ ਨਾਲ ਸੁਣਾ ਜਾਂਦੇ ਆ, ਉਹ ਤੁਹਾਨੂੰ ਵਧੀਆ ਲੱਗਦੇ ਆ। ਠੀਕ ਆ ਜੀ, ਫੇਰ ਤੁਸੀਂ ਕਹਿੰਦੇ ਆ ਜੀ ਇਹ ਕੰਜਰੀ ਕਹਿੰਦਾ, ਇਹ ਉਹ ਸ਼ਬਦ ਵਰਤਦਾ। ਦੇਖੋ ਜੀ, ਹੁਣ ਤੁਸੀਂ ਮੈਨੂੰ ਦੱਸੋ ਕਿ ਕੰਜਰੀ ਕਿਸ ਨੂੰ ਕਹਿੰਦੇ ਆ, ਕੰਜਰੀ ਕਿਸ ਨੂੰ ਕਿਹਾ ਜਾਂਦਾ? ਤੁਸੀਂ ਉਹਦੀ ਹੋਰ ਕੋਈ ਵਿਆਖਿਆ ਦੱਸ ਦਿਓ। ਫਿਰ ਤੁਸੀਂ ਕਹਿੰਦੇ ਆ ਜੀ ਆਹ ਦੇਖੋ ਜੀ ਸਾਡੀਆਂ ਧੀਆਂ ਭੈਣਾਂ ਸਟੇਜਾਂ ਤੇ ਇਸ ਕਰਕੇ ਨੱਚਦੀਆਂ ਕਿ ਇਹਨਾਂ ਨੇ ਵੀ ਕੁਝ ਕਰਨਾ। ਤੁਸੀਂ ਇਹਨਾਂ ਹੁਣ ਇੱਥੇ ਵੀ ਇਹ ਸਾਰਾ ਕੁਝ ਆ, ਤੁਸੀਂ ਉਹਨਾਂ ਨੂੰ ਹੋਰ ਕਾਰਜ ਵੀ ਦੇ ਸਕਦੇ ਆ, ਵਧੀਆ ਕਾਰਜ ਹੈਗੇ ਆ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਹੁਣ ਨਸ਼ੇ ਨੂੰ ਪ੍ਰਮੋਟ ਕਰੋ। ਹੁਣ ਲੋਕਾਂ ਦੇ ਬੱਚੇ ਆਪਣੇ ਘਰਦਿਆਂ ਤੋਂ ਬਾਗੀ ਹੋਈ ਜਾਂਦੇ ਆ। ਠੀਕ ਹੈ ਜੀ, ਤੁਸੀਂ ਲੋਕਾਂ ਨੂੰ ਉਲਟ ਪਾਸੇ, ਉਲਟ ਦਿਸ਼ਾ 'ਚ ਲੈ ਕੇ ਜਾ ਰਹੇ ਆ, ਬਿਲਕੁਲ ਉਲਟ ਦਿਸ਼ਾ 'ਚ। ਹੌਲੀ ਹੌਲੀ ਸਾਡੀ ਤੁਸੀਂ ਪੰਜਾਬੀ ਲੋਕਾਂ ਦੇ ਬੱਚਿਆਂ ਤੁਸੀਂ ਨਸਲਕੁਸ਼ੀ ਕਰ ਰਹੇ ਇੱਕ ਤਰ੍ਹਾਂ ਦੀ।
ਉਹਨਾਂ ਦੇ ਹੌਲੀ ਹੌਲੀ ਤੁਸੀਂ ਖੂਨ ਦੇ ਵਿੱਚ ਇਹ ਚੀਜ਼ ਭਰ ਰਹੇ ਵੀ ਤੁਹਾਡਾ ਵਿਰਸਾ ਸ਼ਰਾਬ ਪੀਣਾ ਆ, ਤੁਹਾਡਾ ਵਿਰਸਾ ਸਟੇਜਾਂ ਦੇ ਉੱਤੇ ਨੱਚਣਾ ਆ, ਤੁਹਾਡਾ ਵਿਰਸਾ ਹਥਿਆਰ ਵਾ, ਤੁਹਾਡੇ ਵਿਰਸੇ ਤੁਹਾਡੇ 'ਚ ਇੱਦਾਂ ਵੀ ਤੁਸੀਂ ਪ੍ਰਧਾਨਗੀਆਂ ਕਰਨੀਆਂ ਜਾਂ ਕਾਲਜਾਂ ਦੀਆਂ ਜਾਂ ਕਿਤੇ ਹੋਰ ਦੀਆਂ। ਇਹ ਸਾਡਾ ਇਹ ਅਸੀਂ ਸਿੱਖ ਕੁਛ ਹੋਰ ਚੀਜ਼ ਆ ਜੀ। ਪੰਜਾਬ ਪਹਿਲਾਂ ਕੁਛ ਹੋਰ ਤਰ੍ਹਾਂ ਦਾ ਹੁੰਦਾ ਸੀਗਾ। ਗੌਰਮੈਂਟ ਇਹਨਾਂ ਸਿੰਗਰਾਂ ਨੂੰ ਇਨਡਾਇਰੈਕਟਲੀ ਪ੍ਰਮੋਟ ਕਰ ਰਹੀ ਹੈ। ਆ ਸਾਨੂੰ ਡੀਪਲੀ ਸੋਚਣਾ ਪੈਣਾ ਸੰਗਤ ਜੀ, ਆਪਾਂ ਨੇ ਕਿਆ ਲੈਣਾ। ਅਸੀਂ ਬੜੇ ਵਧੀਆ ਸਾਰੇ ਇੱਥੇ ਜੌਬਾਂ ਕਰਦੇ ਆ, ਬੜਾ ਵਧੀਆ ਖਾਂਦੇ ਪੀਂਦੇ ਆ, ਸਾਨੂੰ ਕੀ ਲੈਣਾ? ਸਾਨੂੰ ਆਪਣਾ ਦੁੱਖ ਹੈ ਇਸ ਚੀਜ਼ ਦਾ ਵੀ ਸਾਡੀ ਜਿਹੜੀ ਜਨਰੇਸ਼ਨ ਹੈ, ਜਿਹੜੀ ਆਉਣ ਵਾਲੀ ਜਨਰੇਸ਼ਨ ਆ, ਉਹ ਕਿੱਧਰ ਨੂੰ ਜਾ ਰਹੀ ਹੈ। ਠੀਕ ਹੈ ਜੀ, ਅਸੀਂ ਇਹ ਸਾਰੀ ਸੰਗਤ ਇੱਥੇ। ਹਾਂਜੀ
ਨਾਲੇ ਉਹ ਇੱਕ ਇੰਡੀਅਨ ਐਮਬੈਸੀ ਵਾਲਿਆਂ ਦੀ ਗੱਲ ਵੀ ਕਰੋ ਵੀ ਉਹ ਵੀ ਵਿੱਚ ਹੀ ਆਏ ਉਹਨਾਂ ਦੇ ਨਾਲ, ਉਹ ਵੀ
ਹਾਂਜੀ, ਤੇ
ਹਾਂਜੀ,
ਚਾਹੁੰਦੇ ਵੀ ਇਹਨਾਂ ਦੀ ਮਸਲਾ ਦੂਜੇ ਪਾਸੇ ਜਾਵੇ।
ਅੱਛਾ, ਚਲੋ ਕੋਈ ਗੱਲ ਨਹੀਂ।
ਚਲੋ ਠੀਕ।
ਮੇਨ ਤਾਂ ਜੀ ਗੱਲ ਇਹ ਆ ਕਿ ਜੋ ਲੱਚਰਤਾ ਆ ਸਾਡੀ ਕੌਮ ਨੂੰ ਘੁਣ ਵਾਂਗ ਖਾ ਰਹੀ ਆ। ਇਹ ਇੱਕ ਮਾਨਸਿਕ ਤੌਰ ਤੇ ਕਤਲੇਆਮ ਆ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ ਕਿ ਮੈਂ ਸਰੀਰ ਦੇ ਮਰਨ ਨੂੰ ਮੌਤ ਨਹੀਂ ਗਿਣਦਾ, ਮੈਂ ਜ਼ਮੀਰ ਦੇ ਮਰਨ ਨੂੰ ਮੌਤ ਗਿਣਦਾ। ਜੋ ਲੱਚਰਤਾ ਆ, ਜੋ ਆਸ਼ਕੀ ਆ, ਇਹ ਜ਼ਮੀਰ ਮਾਰਦੀ ਆ। ਸਾਡੀ ਕੌਮ ਦੀ ਜੇ ਜ਼ਮੀਰੇ ਮਰ ਗਈ ਤਾਂ ਤੁਹਾਡੇ ਸਰੀਰਾਂ ਤੋਂ ਕੀ ਅਸੀਂ ਕੀ ਲੈਣਾ ਆ? ਸਰੀਰ ਦਾ ਫਾਇਦਾ ਕੀ ਜਿਹਦੇ ਅੰਦਰ ਜ਼ਮੀਰੇ ਨਹੀਂ ਜਾਗਦੀ, ਉਹ ਕੌਮ ਦੇ ਲਈ ਕੀ ਕਰੂਗਾ? ਸਾਡੀ ਕਿਸੇ ਸਿੰਗਰ ਦੇ ਨਾਲ ਦੁਸ਼ਮਣੀ ਨਹੀਂ ਹੈਗੀ। ਹੁਣ ਕਿਤੇ ਇਹ ਜੋ ਘਟਨਾਕ੍ਰਮ ਹੋਇਆ ਸਾਰਾ, ਤੁਸੀਂ ਇਹ ਨਾ ਕਹਿ ਦਿਓ ਕਿ ਮੇਰੀ ਵੱਡੇ ਗਰੇਵਾਲ ਨਾਲ ਕੋਈ ਦੁਸ਼ਮਣੀ ਆ। ਮੇਰੀ ਦੁਸ਼ਮਣੀ ਆ ਲੱਚਰਤਾ ਦੇ ਨਾਲ, ਤੇ ਮੈਂ ਨਹੀਂ ਹੈਗਾ ਇਕੱਲਾ, ਇਹ ਸਾਡੇ ਸਾਰੇ ਪੰਥ ਦਾ ਸਾਂਝਾ ਮਸਲਾ ਆ ਇਹ। ਤੇ ਇਹ ਜਿਹੜਾ ਕਹਿੰਦੇ ਨੇ ਨਾ ਵਾਰ-ਵਾਰ ਵਿਚਾਰ ਕਰਨ ਦੀਆਂ ਗੱਲਾਂ ਕਰਦੇ ਨੇ, ਹੁਣ ਇਹ ਆਪ ਪਲੇਸ ਦਿੱਤੀ ਇਹਨੇ, ਇਹਨੂੰ ਕਿਹਾ ਤੇਰਾ ਸਮਾਂ ਹੋਊਗਾ, ਤੇਰੀ ਜਗ੍ਹਾ ਹੋਊਗੀ, ਪਬਲਿਕ ਪਲੇਸ ਹੋਣੀ ਚਾਹੀਦੀ ਆ, ਸਿੰਘ ਪਹੁੰਚਣਗੇ। ਅਸੀਂ ਉੱਥੇ ਪਹੁੰਚੇ ਤਾਂ ਇਹ ਆਪ ਨਹੀਂ ਪਹੁੰਚੇ, ਆਪਣੇ ਵੱਲੋਂ ਬੰਦੇ ਭੇਜਤੇ ਉੱਥੇ। ਤੇ ਸਾਨੂੰ ਫੋਨ ਲਾ ਲਾ ਕਹਿੰਦਾ ਦੇਖੋ ਆ ਲੋ ਜੀ ਬਦਮਾਸ਼ ਬੜੇ ਬਣੇ ਫਿਰਦੇ ਨੇ, ਫੋਨ ਨਹੀਂ ਚੱਕਦੇ। ਅਸੀਂ ਆ ਮਰਦ, ਫੋਨ ਤੇ ਗੱਲ ਨੂੰ ਤੂੰ ਚਾਹੇ ਪ੍ਰਧਾਨ ਮੰਤਰੀ ਨੂੰ ਗਾਲਾਂ ਕੱਢ ਦੇ, ਫੋਨ ਤੇ ਗੱਲ ਕੋਈ ਹੋਰ ਹੁੰਦੀ ਆ, ਠੀਕ ਆ। ਅਸੀਂ ਸਾਹਮਣੇ ਟੱਕਰਨਾ ਚਾਹੁੰਦੇ ਸੀ ਤੈਨੂੰ, ਤੇ ਹੁਣ ਕੋਈ ਵਿਚਾਰ ਨਹੀਂ ਹੋਣੀ। ਸਿੱਧੀ ਗੱਲ ਕਹਿਣਾ ਚਾਹੁੰਦੇ ਆ, ਪੂਰੀ ਮਿਊਜ਼ਿਕ ਇੰਡਸਟਰੀ ਨੂੰ ਕਹਿਣਾ ਚਾਹੁੰਦੇ ਆ ਕਿ ਆਹ ਮਾਰਤੀ ਲਾਈਨ, ਠੀਕ ਆ ਜੀ, ਅਸੀਂ ਉਹ ਪਾਰ ਜਾਣਾ ਹੀ ਨਹੀਂ ਲੱਚਰਤਾ ਵਾਲੇ ਪਾਸੇ। ਤੁਸੀਂ ਕਹਿੰਦੇ ਹੋ ਅਸੀਂ ਤਾਂ ਜੀ ਰੋਮਾਂਸ ਗਾਉਂਦੇ ਆ, ਸਾਡੀ ਦੁਸ਼ਮਣੀ ਉਹ ਰੋਮਾਂਸ ਨਾਲ ਆ। ਰੋਮਾਂਸ ਕਰਨਾ ਅਗਲਾ ਆਪਣੀ ਪਤਨੀ ਦੇ ਨਾਲ ਕਰੇ, ਕਿਸੇ ਦੀ ਧੀ ਭੈਣ ਦੇ ਨਾਲ ਕਾਲਜ ਵਿੱਚ ਜਾ ਕੇ ਕੀ ਰੋਮਾਂਸ ਕਰਨਾ ਆ? ਜਾਂ ਤੁਸੀਂ ਦੱਸ ਦਿਓ ਭਈ ਤੁਸੀਂ ਆਪਣੀਆਂ ਧੀਆਂ ਭੈਣਾਂ ਨੂੰ ਇਜਾਜ਼ਤ ਦਿੰਦੇ ਹੋ? ਜੇ ਹੀਰ ਰਾਂਝਾ, ਮਿਰਜ਼ਾ ਸਾਹਿਬਾ, ਸੱਸੀ ਪੁੰਨੂ ਤੁਹਾਡਾ ਵਿਰਸਾ ਹੈਗੇ ਨੇ, ਤਾਂ ਤੁਸੀਂ ਆਪਣੀਆਂ ਧੀਆਂ ਭੈਣਾਂ ਨੂੰ ਦੱਸੋ ਫਿਰ ਇਜਾਜ਼ਤ ਦਿੰਦੇ ਹੋ ਕਿ ਉਹ ਸੱਸੀਆਂ ਬਣਨ, ਸਾਹਿਬਾ ਬਣਨ ਜਾਂ ਹੀਰਾਂ ਬਣਨ ਕਿਸੇ ਦੀਆਂ? ਜੇ ਤਾਂ ਇਜਾਜ਼ਤ ਦਿੰਦੇ ਹੋ ਫਿਰ ਇਹ ਤੁਹਾਡਾ ਵਿਰਸਾ ਹੋਊਗਾ, ਨਹੀਂ ਨਹੀਂ ਹੈਗਾ। ਤੇ ਅਸੀਂ ਸਾਰੇ ਨੌਜਵਾਨਾਂ ਨੇ ਫੈਸਲਾ ਕੀਤਾ ਕਿ ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਆ ਜੋ ਨੌਜਵਾਨਾਂ ਦੀ ਸਾਂਝੀ ਜਥੇਬੰਦੀ ਆ, ਸਾਰੀ ਕੌਮ ਦੀ ਸਾਂਝੀ ਜਥੇਬੰਦੀ ਆ, ਉਸ ਜਥੇਬੰਦੀ ਨੂੰ ਆਪਾਂ ਪੂਰੇ ਵਰਲਡ ਦੇ ਵਿੱਚ ਫੈਲਾਉਣਾ, ਅਸੀਂ ਗੁਰਮਤਿ ਪ੍ਰਚਾਰ ਕਰਨਾ ਸਾਡਾ ਮੇਨ ਟੀਚਾ ਹੈ ਜੀ, ਗੁਰਮਤਿ ਪ੍ਰਚਾਰ। ਬੱਚੇ ਸਾਡੀ ਜਿਹੜੇ ਹਾਣ ਪ੍ਰਮਾਣ ਦੇ ਨੇ, ਉਹਨਾਂ ਚੋਂ ਤਾਂ ਕਹਿ ਲਓ 80% ਦਾ ਮਾਨਸਿਕ ਕਤਲੇਆਮ ਹੋ ਚੁੱਕਿਆ ਆ। ਜਿਹੜੇ 20% ਬਚੇ ਨੇ ਉਹਨਾਂ ਨੂੰ ਅਸੀਂ ਸਾਂਭਣਾ ਹੈ ਵੀਰਾਂ ਨੂੰ, ਤੇ ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਅਸੀਂ ਉਹਨੂੰ ਸਾਂਭਣਾ। ਅਸੀਂ ਗੁਰਮਤਿ ਕਲਾਸਾਂ ਲਾਉਣੀਆਂ ਨੇ, ਗੁਰਮਤਿ ਦਾ ਪ੍ਰਚਾਰ ਕਰਨਾ ਸਭ ਤੋਂ ਵੱਡੀ ਚੀਜ਼ ਆ। ਜਿੱਦਾਂ ਘਰ ਘਰ ਵਿੱਚ ਗੁਰਮਤਿ ਦਾ ਪ੍ਰਚਾਰ ਹੋ ਗਿਆ, ਗੁਰਬਾਣੀ ਦੀ ਗੱਲ ਪਹੁੰਚ ਗਈ, ਤਾਂ ਇਹ ਚੀਜ਼ਾਂ ਆਪੇ ਖਤਮ ਹੋ ਜਾਣੀਆਂ ਨੇ। ਜਿਹੜੇ ਲੱਚਰ ਗਾਇਕ ਨੇ ਇਹਨਾਂ ਦਾ ਵਿਰੋਧ ਨਿਰੰਤਰ ਜਾਰੀ ਰਹੂਗਾ, ਇਹ ਨਹੀਂ ਰੁਕਣਾ, ਇਹ ਲਗਾਤਾਰ ਜਾਰੀ ਰਹੂਗਾ ਜੀ। ਇੰਨਾ ਕੁ ਕਹਿੰਦਾ ਹੋਇਆ ਜੀ, ਬਾਕੀ ਜੇ ਕੋਈ ਸੰਗਤ ਨੂੰ ਕੋਈ ਗੱਲ ਮਾੜੀ ਲੱਗੀ ਹੋਵੇ ਤਾਂ ਉਹਦੇ ਲਈ ਖਿਮਾ ਦਾ ਜਾਚਕ ਹਾਂ ਜੀ। ਬਾਕੀ ਜਿਹੜੇ ਲੱਚਰ ਗਾਇਕ ਨੇ ਜਾਂ ਇਹਨਾਂ ਦੇ ਸਪੋਰਟਰ ਨੇ, ਉਹਨਾਂ ਤੋਂ ਕੋਈ ਖਿਮਾ ਦਾ ਜਾਚਕ ਨਹੀਂ ਹੈਗਾ, ਕੋਈ ਖਿਮਾ ਦਾ ਜਾਚਕ ਨਹੀਂ ਹੈਗਾ। ਲੱਚਰਤਾ ਦਾ ਲੱਕ ਤੋੜ ਕੇ ਰਹਾਂਗੇ। ISF ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਪੋਸਟ।